ਵਿਆਹ ਵਾਲੇ ਘਰ ਵਿੱਚ ਜਾਗੋ ਦੇ ਸਮਾਗਮ ਦੇ ਵਿੱਚ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆ ਰਹੀ ਹੈ ਦਾਜ਼ੀ ਹੈ ਕਿ ਗਵਾਂਡੀ ਦੇ ਵੱਲੋਂ ਇਹ ਗੋਲੀਬਾਰੀ ਕੀਤੀ ਗਈ ਹੈ ਥਾਣਾ ਕੋਮਕਲਾ ਅਧੀਨ ਪੈਂਦੇ ਪਿੰਡੇ ਕੋਟ ਗੰਗੂ ਰਾਏ ਦੇ ਵਿੱਚ ਵਿਆਹ ਵਾਲੇ ਘਰ ਵਿੱਚ ਜਾਗੋ ਸਮਾਗਮ ਚੱਲ ਰਿਹਾ ਸੀ ਪਰ ਇੱਥੇ ਗਵਾਂਡੀ ਨੇ ਗੋਲੀਆਂ ਚਲਾ ਦਿੱਤੀਆਂ ਜਿਸ ਕਾਰਨ ਜਿਹੜਾ ਸチェਰਾ ਭਰਾ ਸੀ ਉਸ ਦਾ ਜ਼ਖਮੀ ਹੋ ਗਿਆ ਹਸਪਤਾਲ ਵਿੱਚ ਇਲਾਜਤ ਇਹਨ ਮੰਦੀਪ ਸਿੰਘ ਨੇ ਪੁਲਿਸ ਕੋਲ ਬਿਆਨ ਦਰਜ ਕਰਵਾਏ ਨੇ ਅਤੇ ਉਸਦੇ ਚਾਚੇ ਦੇ ਲੜਕੇ ਗੁਰਮੀਤ ਸਿੰਘ ਦਾ ਵਿਆਹ ਸੀ ਅਤੇ ਆਪ ਨੂੰ ਜਾਗੋ ਸਮਾਗਮ ਚੱਲ ਰਿਹਾ ਸੀ ਹੁਣ ਦਾ ਗਾਰਡ ਜਗਦੀਸ਼ ਸਿੰਘ ਜੀ ਨੇ ਸ਼ਰਾਬ ਪੀਤੀ ਹੋਈ ਸੀ ਉਸਨੇ ਆਪਣੇ ਪਿਸਤੌਲ ਦੇ ਨਾਲ ਤਿੰਨ ਹਵਾਈ ਫਾਇਰ ਕੀਤੇ ਅਤੇ ਜਦੋਂ ਉਸ ਨੂੰ ਰੋਕਿਆ ਗਿਆ ਉਸਨੇ ਗਾਲੀ ਕਲੋਚ ਕਰਦਿਆ ਕੱਚ ਦਾ ਗਿਲਾਸ ਉਸ ਵੱਲ ਮਾਰਿਆ ਸੋ ਜਗਦੀਸ਼ ਸਿੰਘ ਜੀ ਉਸ ਤੋਂ ਬਾਅਦ ਆਪਣੇ ਘਰ ਜਾ ਕੇ ਮਕਾਨ ਦੀ ਛੱਤ ਤੇ ਚੜ ਗਿਆ ਜਿਸ ਤੇ ਜਿਸ ਨੇ ਜੜਾ ਮਾਰ ਦੇਣ ਦੀ ਨੀਅਤ ਨਾਲ ਮੇਰੇ ਤੇ ਤਿੰਨ ਫਾਇਰ ਕੀਤੇ ਸੋ ਜਿਸ ਵਿੱਚੋਂ ਇੱਕ ਗੋਲੀ ਆ ਉਹਦੇ ਮੱਥੇ ਵਿੱਚ ਲੱਗੀ ਮੱਥੇ ਤੇ ਝੁੰਦੀ ਹੋਈ ਹੈ ਜਿਹੜੀ ਨੰਗੀ ਜਾਕੀ ਦੋ ਗੋਲੀਆਂ ਉਸਤੇ ਖੱਬੀ ਬਾਤੇ ਲੱਗੀਆਂ ਨੇ ਸੋ ਇਸ ਸਬੰਧ ਵਿੱਚ ਜਿਹੜਾ ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਚੱਲ ਰਹੀ ਹੈ ਆਈ ਮੇਰਸੀ ਪਿੰਡ ਕੋਟ ਗੰਗੂ ਦਾ ਜਿਹੜੀ ਰਾਤ ਗੋਲੀ ਚੱਲੀ ਹੈ ਕਿਹਦੇ ਤੇ ਇਹ ਮੇਰੇ ਮੁੰਡੇ ਤੇ ਚੱਲੀ ਹੈ ਜੀ ਮੰਦਿਰ ਦੇ ਉੱਤੇ ਅਸੀਂ ਉਹ ਰੋਕਿਆ ਵੀ ਵੀ ਤੂੰ ਸਿਆਣਾ ਬਿਆਣਾ ਇਹ ਕੀ ਕਰਦਾ ਉਹ ਨਹੀਂ ਮੰਨਿਆ ਮਾਵਾ ਭੈਣਾ ਦੀਆਂ ਸਾਨੂੰ ਗਾਲਾਂ ਕੱਢੀਆਂ ਕਈ ਵੱਲੇ ਕੱਢਦਾ ਸੀ ਫੇਰ ਨਹੀਂ ਮੰਨਿਆ ਅਸੀਂ ਕਿਹਾ ਵੀ ਥੱਲੇ ਆ ਵੀ ਇਕਲ ਕੱਲਾ ਉਹ ਕੱਲਾ ਵੀ ਕੱਲ ਜਾ ਨੇ ਟਲਿਆ ਇੱਥੇ ਬਹੁਤ ਨਿਆਣੇ ਸੀ ਪ੍ਰੋਗਰਾਮ ਦੇ ਵਿੱਚ 15-20 ਬੱਚੇ ਸੀ ਇੱਥੇ ਡੀਜੇ ਦੇ ਨਾਲ ਕੁੜੀਆਂ ਸੀ ਕੁੜੀਆਂ ਸੀ ਤੇ ਪੁਲਿਸ ਵਾਲੇ ਮੁਲਾਜ਼ਮ ਸੀ ਉਹਨਾਂ ਨੇ ਕਿਹਾ ਉਹਨਾਂ ਦੇ ਕਹਿ ਤੇ ਵੀ ਨਹੀਂ ਮੰਨਿਆ ਉਹਦੀ ਹਾਜ਼ਰੀ ਦੇ ਵਿੱਚ ਇੱਕ ਫੈਰ ਕੀਤਾ ਉਹ ਮੇਰੇ ਲੱਗਦਾ ਉਹਨਾਂ ਦੇ ਵੱਲੋਂ ਉਹਦੇ ਵੱਲੋਂ ਬੁਲਾ ਗਿਆ ਸੀ ਜਾਂ ਕੀ ਸੀ ਕੋਈ ਉਹ ਉਹਦੇ ਕਿੰਨੇ ਹੋ ਜੀ ਯਾਨੀ ਮੁਲਾਜ਼ਮ ਨੇ ਮੈਨੂੰ ਵੀ ਕਿਹਾ ਵੀ ਇਹਨਾਂ ਦਾ ਕਾਲਿਆ ਨਾ ਰੋਵਾ ਇੱਥੇ ਆ ਕੇ ਕਹਿੰਦਾ ਸੀ ਦੇਖਿਆ ਵੀ ਹੋਰ ਮਸਲਾ ਉਹਨਾਂ ਨੇ ਰੁਕਿਆ ਉਹਨਾਂ ਦੇ ਰੁਕਣ ਤੇ ਵੀ ਨਹੀਂ ਰੁਕਿਆ ਉਹਨੇ ਫੇਰ ਵੀਡੀਓ ਨੂੰ ਗਾਲਾਂ ਗੱਡੀਆਂ ਤੇ ਨਾਲੇ ੱਟਕੇ ਮਾਰੇ ਜਦੋਂ ਗੋਲੀ ਚੱਲੀ ਕਿਸ ਤਰ੍ਹਾਂ ਦਾ ਮਾਹੌਲ ਸੀ ਮਾਹੌਲ ਜਿਵੇਂ ਸ਼ਾਂਤ ਮਹੀ ਸੀ ਪਹਿਲਾਂ ਹਾਂ ਆਪੜਾ ਤਾਂ ਬੜੀ ਮੱਚੀ ਸੀ ਬੱਚਿਆਂ ਦੇ ਵਿੱਚ ਇੱਥੇ ਬਹਿਦੇ ਫਿਰਦੇ ਸੀ ਬਹਿਦੇ ਸਾਰੇ ਡਰ ਕੇ ਪਰੇ ਹੋ ਗਏ ਵੀ ਸਾਡੇ ਨਾਲ ਮਾਰ ਦਗੇ ਤੇ ਉੱਪਰ ਵੱਧਵੇ ਤੇ ਖੜਾ ਕੇ ਵੀਆਹ ਦੇ ਵਿੱਚ ਬੁਲਾਉਣੀ ਹੈ ਵਿਆਹ ਦੇ ਵਿੱਚ ਇਹਨੂੰ ਕੋਈ ਕਾਟ ਨਹੀਂ ਕੋਈ ਭੋਗਦਾ ਨਹੀਂ ਕੋਈ ਪਾਰਟੀ ਦਾ ਨਹੀਂ ਕੋਈ ਕਾਫੇ ਦਾ ਇਹਨੂੰ ਹੋਇਆ ਨਹੀਂ ਸਾਡੀ ਬੋਲਚਾਲ ਨਹੀਂ ਗੜਿਆਂ ਦਾ ਰੌਲਾ ਸਰ ਕਿੰਨੀ ਪੁਰਾਣੀ ਹੈ ਇਹ ਜੀ रांजिस्को हो दो तीन साल दी ਸਾਡੇ ਤੇ ਤਿੰਨ ਚਾਰ ਹਲੇ ਦਾ ਤਹਿਸੀਲਦਾਰ ਦੇ ਨੇ ਰਿਪੋਰਟ ਦੇ ਦਿੱਤੀ ਅਸੀਂ ਉੱਤੇ ਹਾਜ਼ਰੀ ਲਵਾਇਆ ਪ੍ਰਕਾਰ ਨੇ ਸਾਡੇ ਗੜੇ ਸਰਕਾਰੀ ਨੇ ਉਹ ਸਾਡੇ ਕਿ ਨਹੀਂ ਕਰੇ ਲੋਡੇ ਵੱਲੋਂ ਵੀ ਪਹਿਲਾਂ ਕੋਈ ਕੰਪਲੇਂਟ ਦਿੱਤੀ ਗਈ ਅਸੀਂ ਕੋਈ ਕੰਪਲੇਂਟ ਨਹੀਂ ਜਿੱਥੇ ਕਰੀ ਇਸ ਤਰ੍ਹਾਂ ਦਾ ਦੇਖੀ ਜੀ ਨੇ ਗੁਰੂ ਇਹਦਾ ਬੈਗ ਪਿੰਡ ਚ ਜਿਵੇਂ ਹੀ ਜ਼ੀਰੋ ਆ ਗੁਰੂ ਘਰ ਜਾਂਦਾ ਉੱਥੇ ਰੌਲਾ ਕਿਤੇ ਉਹ ਫੈਕਸ਼ਨ ਤੇ ਜਾਂਦਾ ਉੱਥੇ ਰੌਲਾ ਕਿਸੇ ਜੇ ਵੀ ਪ੍ਰੋਗਰਾਮ ਹੈ ਰੌਲਾ ਪਾਉਂਦਾ ਟੈਸ਼ ਪਾਉਂਦਾ ਲੋਕਾਂ ਤੇ ਇਹ ਪੁਲਿਸ ਕਰਮਚਾਰੀਆਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਕੋਈ ਨਹੀਂ ਕਰੀ ਜੀ ਮਗਰੋਂ ਦੋ ਗੱਡੀਆਂ ਹੋਰ ਆਈਆਂ ਨੇ ਉਹ ਉਹਨਾਂ ਨੇ ਗ੍ਰਿਫਤਾਰ ਕੀਤੀ। ਹਾਂ ਜੀ ਕੀ ਨਾਮ ਹੈ? ਮੇਰਾ ਨਾਮ ਜਗਦੀਪ ਸਿੰਘ ਸਰਸਦਾ ਹਰਮਿੰਦਰ ਸਿੰਘ ਪਿੰਡ ਕੋਟ ਗੰਗੁਰਾ ਹੈ। ਮੇਰਾ ਭਤੀਜਾ ਬਰਵੀਰ ਸਿੰਘ ਪੁੱਤਰ ਹਰਬੰਸ ਸਿੰਘ ਜੋ ਕਿ ਵਿਦੇਸ਼ ਵਿੱਚੋਂ ਆਇਆ ਉਹਦਾ ਵਿਆਹ ਸੀ ਵਿਆਦੀ ਪਾਰਟੀ ਦੇ ਸਬੰਧ ਦੇ ਵਿੱਚ ਜਾਗੋ ਦਾ ਸਾਡੇ ਪ੍ਰੋਗਰਾਮ ਸੀ। ਅਸੀਂ ਪ੍ਰੋਗਰਾਮ ਇੱਥੇ ਰਾਸਤੇ ਦੇ ਵਿੱਚ ਹੀ ਕਰ ਰਹੇ ਸੀਗੇ ਤੇ ਜਗਦੀਸ਼ ਸਿੰਘ ਦੀਸ਼ਾ ਪੁੱਤਰ ਹਰਨਾਮ ਸਿੰਘ ਤਾਂ ਮਲਕੀਤ ਸਿੰਘ ਪੁੱਤਰ ਹਰਨਾਮ ਸਿੰਘ ਇਹਦੀਆਂ ਜੋ ਦੁਕਾਨਾਂ ਨੇ ਦੁਕਾਨਾਂ ਦੇ ਉੱਪਰ ਖੜਾ ਇਹ ਸਾਡੇ ਜੋ ਡਾਂਸ ਫਲੋਰ ਦੇ ਉੱਪਰ ਰੇਡੀ ਦੇ ਵਿੱਚ ਸਾਡੀ ਨੇੜੀ ਤੇ ਨੱਚ ਰਹੀ ਸੀ ਉਹਨਾਂ ਦੀ ਵੀਡੀਓ ਬਣਾ ਰਿਹਾ ਸੀ ਵੀਡੀਓ ਬਣਾ ਕੇ ਇਹਨੇ ਬਨੇਰੇ ਦੇ ਉੱਪਰ ਦੋ ਪੈਗ ਰੱਖੇ ਸੀ ਤੇ ਅਸੀਂ ਸਿਆਣੇ ਬੰਦਿਆਂ ਨੇ ਦੋ ਤਿੰਨ ਕਿਹਾ ਵੀ ਤੂੰ ਨਾ ਇਹ ਕੰਮ ਕਰ ਆਪਦਾ ਚਲੇ ਜਾ ਤੈਨੂੰ ਕਿਹੜਾ ਕੋਈ ਸੱਦਾ ਪੱਤਰ ਵੀ ਤੂੰ ਆਪਦੇ ਘਰੇ ਜਾ ਇਹ ਨਹੀਂ ਟਲਿਆ ਤਦੋਂ ਦੁਬਾਰਾ ਫੇਰ ਉਕਨੇ ਇਹ ਖੜੇ ਨੇ ਦੋ ਤਿੰਨ ਹਵਾਈ ਫਾਇਰ ਮਾਰੇ ਹਵਾਈ ਫਾਇਰ ਮਾਰਨ ਤੋਂ ਬਾਅਦ ਇਹਨੇ ਫਿਰ ਗਲਾਸ ਮਾਰਿਆ ਕੱਚ ਦਾ ਬੀਜੇ ਦੇ ਉੱਪਰ ਲੱਗਿਆ ਉਦੋਂ ਬਾਅਦ ਸਾਡੇ ਘਰ ਦੇ ਵਿੱਚ ਲੱਗਿਆ ਜੋ ਅਸੀਂ ਤੁਹਾਨੂੰ ਦਿਖਾਉਣੇ ਆ ਤੇ ਜਿਹੜੀ ਪਿਸਤੌਲ ਵਾਲਾ ਇਹਨਾਂ ਨੇ ਗੋਲੀਆਂ ਚ ਭੰਈਆਂ ਨੇ ਹਾਂਜੀ ਹੋਰ ਇਹਨਾਂ ਕੋਲ ਹੈ ਉਹਦਾ ਲਾਇਸੈਂਸ ਉਹਦਾ ਲਾਇਸੈਂਸ ਹੈ ਜਾਂ ਨਹੀਂ ਹੈ ਪਰ ਦਸਾਂ ਨਹੀਂ ਦੇ ਬਾਰੇ ਕੋਈ ਪਤਾ ਨਹੀਂ ਕਿ ਨਹੀਂ ਇਹਦੇ ਕੋਈ ਪਿਸਤੌਲ ਸੀਗਾ ਕੱਲ ਸ਼ਰੀਆਮ ਕਰਦਾ ਸੀਗਾ ਕਿੰਨੇ ਕ ਵਜੇ ਕੱਟਦਾ ਇਹ ਸਵੇਰ ਤੋਂ 12 ਵਜੇ ਦੀ ਰਾਤ ਸਵੇਰ ਤੋਂ 12 ਵਜੇ ਦੀ ਇਹ ਕੱਟਣਾ ਉਦੋਂ ਬਾਅਦ ਇਹ ਜੰਨੇ ਅਸੀਂ ਇਹਨੂੰ ਰੋਕਿਆ ਤਾਂ ਪੁਲਿਸ ਦੀ ਗੱਡੀ ਇੱਕ ਜੋ ਸੜਕ ਸੁਰੱਖਿਆ ਦੀ ਸੀ ਇਹਦੀ ਨਾ ਉਹਦਾ ਨੰਬਰ ਤੁਹਾਨੂੰ ਮੈਂ ਦੇ ਦੂੰਗਾ ਤੇ ਇਹ ਉਹ ਤੁਹਾਡੇ ਵੱਲੋਂ ਬੁਲਾਏ ਹੋਏ ਸੀਗੇ ਨਹੀਂ ਅਸੀਂ ਕੋਈ ਨਹੀਂ ਬੁਲਾਇਆ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਉਂ ਆਏ ਹੋ ਕਹਿੰਦੇ ਵੀ ਅਸੀਂ ਤਾਂ ਇਹਦੀ ਦੇ ਕੋਲੇ ਆਏ ਸੀ ਇਹਨੂੰ ਕਾਲੇ ਤੰਗ ਕਰਦੇ ਆ ਇਹਨੇ ਰੈਂਟ ਤੇ ਦਿੱਤਾ ਹੈ ਰੈਸਟਰੀ ਬੈਕ ਸਾਈਡ ਤੇ ਆ ਅਸੀਂ ਕਹਿੰਦੇ ਵੀ ਰੈਂਟ ਤੇ ਜਿਹਨੂੰ ਕਾਲੇ ਤੰਗ ਤੰਗ ਕਰਦੇ ਨੇ ਤਾਂ ਪੀਸੀਆਰ ਆਉਂਦੀ ਤੁਹਾਡੇ ਦਾ ਸੜਕ ਸੁਰੱਖਿਆ ਵਾਲਾ ਤੁਹਾਡਾ ਕੀ ਕੰਮ ਫਿਰ ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ ਫਿਰ ਉਹ ਇਹ ਨੇ ਉਹ ਤੂੰ ਦਰਵਾਜ਼ੇ ਤੋਂ ਖੜਕੇ ਫਿਰ ਇਹਨਾਂ ਨੇ ਦੋ ਗੋਲੀਆਂ ਉੱਥੋਂ ਮਾਰੀਆਂ ਉਹ ਸਿੱਧੀ ਮੇਰੇ ਭਤੀਜੇ ਦੇ ਬਾਹਾਂ ਦੇ ਵਿੱਚ ਲੱਗੀ ਦੋ ਗੋਲੀਆਂ ਬਾਹਾਂ ਦੇ ਵਿੱਚ ਲੱਗੀਆਂ ਨੇ ਇੱਕ ਪੂਰੇ ਮੱਥੇ ਦੇ ਉੱਪਰ ਚੀ ਉਹਦਾ ਸ਼ਰਲਾ ਲੱਗਿਆ ਹੋਇਆ ਤੇ ਉਹ ਹਸਪੀਟਲ ਦੇ ਵਿੱਚ ਐਡਮਿਟ ਆ ਅੱਜ ਆਪਰੇਸ਼ਨ ਹੋਊਗਾ ਉਹਦਾ ਤੇ ਉਹਦਾ ਲੱਗੇ ਰਹੀ ਕੀ ਨਾਂ ਉਹਦਾ ਉਹਦਾ ਨਾਂ ਹੈਗਾ ਮਨਦੀਪ ਸਿੰਘ ਇਹ ਮੇਰਾ ਹੈਗਾ ਆਪਣੇ ਭਰਾ ਅਜਮੇਰ ਸਿੰਘ ਇਹਨਾਂ ਦਾ ਬੇਟਾ ਹੋ ਘਰ ਦੇ ਸਾਹਮਣੇ ਇਹਨਾਂ ਨੇ ਸ਼ਰਿਆਮ ਗੋਲੀਆਂ ਮਾਰੀਆਂ ਪੁਰਾਣੀ ਇਹ ਰੰਜਿਸ਼ ਜੋ ਇਹਦੇ ਸਾਡੇ ਨਾਲ ਕਈ ਵਾਰੀ ਪਹਿਲਾਂ ਔਖਾ ਭਾਰੀ ਵੀ ਹੈ ਕੰਪਲੇਂਟ ਵੀ ਹੋਈ ਆ ਪੁਲਿਸ ਦੇ ਵਿੱਚ ਬੀ ਇਹ ਰੂੜੀ ਖਾਦ ਇੱਥੇ ਲਾਉਂਦੇ ਆ ਹਾਲਾਂਕਿ ਉਹ ਪੰਚਾਇਤ ਜੋ ਜਗਾ ਅਲਾਟਮੈਂਟ ਕੀਤੀ ਹੋਈ ਆ ਉਹਦੇ ਸਬੰਧ ਵਿੱਚ ਸਾਨੂੰ ਲੱਗਿਆ ਪਰ ਮਹਿਕਮਾ ਸਰ ਉਹਦੀ ਇਨਕੁਆਇਰੀ ਕਰਕੇ ਲੈ ਚੁੱਕਿਆ ਉਹ ਕਹਿੰਦੇ ਸਹੀ ਨੇ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਕਿ ਅਲਾਟਮੈਂਟ ਤੌਰ ਤੇ ਲੱਗੀਆਂ ਹੋਈਆਂ ਨੇ ਉਹਦੇ ਵਿੱਚ ਮਹਿਕਮਾ ਵੀ ਆ ਕੇ ਦੋ ਤਿੰਨ ਵਾਰੀ ਮੌਕਾ ਦੇਖ ਗਿਆ ਜਿਹੜਾ ਕੰਸਮ ਲਾਇਆ ਰਾਤ ਜੀ ਹਾਂਜੀ ਕਰ ਦਿੱਤਾ ਗਿਆ ਇਹ ਫਿਰ ਅਸੀਂ 100 ਨੰਬਰ ਦੇ ਉੱਪਰ ਕੰਪਲੇਂਟ ਕੀਤੀ ਮੈਂ ਫੋਨ ਨੰਬਰ ਦੇ ਉੱਪਰ ਐਮਰਜੈਂਸੀ ਕਾਲ ਕਰਕੇ ਫੇ ਪੁਲਿਸ ਆਈ ਪੁਲਿਸ ਦੀਆਂ ਦੋ ਗੱਡੀਆਂ ਆਈਆਂ ਬੜਾ ਔਖਾ ਕਹਿਣ ਦੇ ਫਿਰ ਅਸੀਂ ਇਹਨੂੰ ਅਰੈਸਟ ਕਰਵਾਇਆ ਫਿਰ ਉਹ ਰਾਤੀ ਲੈ ਗਏ ਬਾਕੀ ਐਫਆਰ ਵੀ ਉਹਨਾਂ ਨੇ ਕੱਟੀ ਆ ਉਹਦੇ ਵਿੱਚ ਨੌ ਵੀ ਇਹਨਾਂ ਨੇ ਜਗਦੀਸ਼ ਸਿੰਘ ਅਸਲੀ ਦੀਸ਼ਾ ਇਹਨਾਂ ਨੇ ਚੀਮਾ ਦਿੱਤਾ ਗਲਤੀ ਨਾਲ ਚਲੋ ਦਰਸਤੀ ਕਰਵਾਉਣੀ ਆ ਸੀ ਜਿਹੜੇ ਪੁਲਿਸ ਮੁਲਾਜ਼ਮ ਤੁਸੀਂ ਕਹਿ ਰਹੇ ਹੋ ਗੱਡੀ ਖੜੀ ਸੀ ਉਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਗਈ ਆ ਜਾਂ ਨਹੀਂ ਨਹੀਂ ਉਹਨਾਂ ਵੱਲੋਂ ਕੋਈ ਨਹੀਂ ਉਹਨਾਂ ਨੇ ਤਾਂ ਚਲੋ ਉਹ ਗੋੜੀ ਚਲਾਉਂਦੀ ਵਾਹ ਉੱਪਰੋਂ ਕਰਤੀ ਰਹੀ ਬੰਦਕ ਜਿਵੇਂ ਆਪਾਂ ਕੋਲ ਖੜੇ ਆ ਉਹਨਾਂ ਨੇ ਵਾਹ ਉੱਪਰੋਂ ਚੱਕਦੀ ਨਹੀਂ ਤਾਂ ਦੋ ਤਿੰਨ ਬੰਦਿਆਂ ਦੇ ਹਰਦੇ ਲੱਗਦੇ ਉਸ ਮੁਲਾਜ਼ਮ ਕੋਲ ਸੀ ਉਹਦਾ ਹਾਂਜੀ ਹਾਂ ਉਹਨੋਂ ਕੋਲ ਸੀ ਉਹ ਗੇਟ ਕੋ ਇਹਨੇ ਮਲਾਈ ਨਹੀਂ ਦੋ ਸੀ ਉਹ ਵੀ ਆ ਗਿਆ ਨਾ ਇਹ ਮੈਂ ਕਹਿੰਦਾ ਇਸ ਸੰਬੰਧ ਦੇ ਵਿੱਚ ਉੱਪਰ ਸ਼ਕਤੀ ਤੋਂ ਸ਼ਕਤੀ ਕਾਰਵਾਈ ਹੋਣੀ ਚਾਹੀਦੀ ਆ ਹਾਲਾਂਕਿ ਇਹ ਲੋਕਾਂ ਦੇ ਸਟੇਪਮੈਂਟ ਦੇ ਵਿੱਚ ਇਹਨੇ ਬੜੀ ਡੈਸ਼ਟ ਪਾਈ ਹੋਈ ਆ ਮੈਂ ਐਨਆਰਆਈਆਂ ਮੇਰੀ ਫਲਾਣੇ ਮੰਤਰੀ ਨਾਲ ਮੇਰੀ ਭਗਵੰਤ ਮਾਨ ਨਾਲ ਮੇਰੀ ਫਲਾਣੇ ਨਾਲ ਮੇਰੀ ਐਸਐਸਪੀ ਨਾਲ ਮੇਰੀ ਡੀਜੀਪੀ ਨਾਲ ਗੱਲਬਾਤ ਇਹ ਉਹ ਕਹਿ ਕੇ ਆੜੇ-ਆੜੇ ਜਿਹੇ ਪੁਲਿਸ ਨੂੰ ਆ ਉਹਨੂੰ ਇਹ ਅਟੌਚ ਇੱਕ ਤਰ੍ਹਾਂ ਦਾ ਕਰ ਰਹੇ ਆ ਉਹਨਾਂ ਨੂੰ ਉਨੇ ਪਰਪਰੇਸ਼ਨ ਬਣਾ ਰਿਹਾ ਹੈ ਪਿੰਡ ਦੇ ਵਿੱਚ ਪਿੰਡ ਦਾ ਕੈਰੈਕਟਰ ਇਹਦਾ ਬਹੁਤ ਬੈਡ ਆ ਪਹਿਲਾਂ ਕਈ ਵਾਰੀ ਇਹਦੀ ਪੁਲਿਸ ਕਾਰਵਾਈ ਹੋ ਚੁੱਕੀ ਆ ਪਰ ਕੋਸ਼ ਕਾਰਵਾਈ ਕਿਸੇ ਨੇ ਨਹੀਂ ਕੀਤੀ ਹਾਲੇ ਤੱਕ ਸਾਰਾ ਬਾਅਦਚ ਰਫਾ ਦਬਕਾ ਨਾ ਹੁੰਦਾ ਸਰ ਜੀ ਰਾਤ ਇਹ ਮਾਮਲਾ ਗੋਹੇ ਚ ਗਿਨਦਾ ਸਾਨੂੰ ਨੂੰ ਇਤਲਾ ਮਿਲੀ ਸੀ ਰਾਤ ਕੋਈ 12:00 ਵਜੇ ਦੇ ਕਰੀਬ ਪਹਿਲਾਂ ਕਿਹੜੇ ਲੜਾਈ ਝਗੜਾ ਹੋ ਰਿਹਾ ਕੋਟ ਗੰਗੂਰਾ ਇਹ ਉਸ ਤੋਂ ਬਾਅਦ ਜਦੋਂ ਉੱਥੇ ਆਪਣੀ ਫੋਟੋ ਪਾਰਟੀ ਪਹੁੰਚੀ ਪਤਾ ਲੱਗਿਆ ਵੀ ਮਨਜਨ ਮਨਦੀਪ ਸਿੰਘ ਸਾਨਾਪਾ ਅਜਮੇਰ ਸਿੰਘ ਵਾਸੀ ਕੋਟ ਗੰਗੂਰਾਜ ਦੇ ਗੋੜੀਆਂ ਲੱਗੀਆਂ ਨੇ ਤੇ ਉਸ ਤੋਂ ਬਾਅਦ ਜਾ ਕੇ ਜਿਹੜਾ ਸਿਵਲ ਹਸਪਤਲ ਸਿੱਧੂ ਸੋਰੀ ਸਿੱਧੂ ਹਸਪਤਲ ਦਾ ਦਰਾਹ ਦਾ ਤੁਜੀਗਾ ਉੱਥੇ ਜਾ ਕੇ ਉਹਦਾ ਬਿਆਨ ਅਸਲ ਕੀਤਾ ਗਿਆ ਤੇ ਉਹਦੇ ਤਿੰਨ ਫੈਰ ਹੋਈ ਸੀ ਕਿ ਦੋ ਤੇ ਨੂੰ ਨੇ ਹਵਾਈ ਕੀਤੀ ਤੇ ਤਿੰਨ ਫੈਰ ਚੋਂ ਇੱਕ ਖੱਬੇ ਮੱਥੇ ਦੇ ਕੋਲ ਨਹੀਂ ਲੰਘਿਆ ਇੱਕ ਖੱਬੀ ਕੂਣੀ ਦੇ ਦੋ ਪਹਾੜ ਤਾਂ ਨਹੀਂ ਲੱਗੇ ਨੇ ਬੰਦਾ ਬਿਲਕੁਲ ਠੀਕ ਠਾਕ ਹੈ ਅਜੀ ਘਾਰ ਵੀ ਕੱਤੀ ਆ ਤੇ ਮੈਂ ਕਤਵਾਂ ਦਾ ਵੀ ਕਰ ਤਾ ਤੇ ਰੋਟੀ ਫੜ ਲਿਆ ਤੂੰ ਜਿੱਥੇ ਥੈ ਤਾਂ ਤਬ ਦੀ ਅੱਗੇ ਆਪਣੇ ਗਿਆ ਵਾ ਰੋਟੀ ਅਫਸਰ ਪਤਾ ਕਰ ਲੈਂਦੇ ਹਾਂ ਫੜ ਲਿਆ ਉਹ ਤੇ तकरीबन ਮੇਰੇ ਤੋਂ ਪਤਾ ਕਰਕੇ ਦੱਸ ਦੇਣਾ ਤੈਨੂੰ ਤੇ ਮੈਂ ਰੌਂਡ ਅਪ ਤਾਂ ਕਰ ਲਿਆ ਸੀ ਆਪਾਂ ਰੌਂਡ ਅਪ ਕਰਦੇ ਹਾਂ ਜੀ